ਥਾਣਾ ਫਲੋਰ ਦੇ ਪਿੰਡ ਭੈਣੀ ਦੇ ਵਸਨੀਕ تنਵੀਰ ਸਿੰਘ ਤੰਨਾ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਦਲੀ ਸਮਾਜ ਨੂੰ ਗਾਲੀ ਗਲੋਚ ਕਰਨ ਦੇ ਮਾਮਲੇ ਵਿੱਚ ਅੰਬੇਡਕਰ ਸਹਿਣਾ ਆਫ ਇੰਡੀਆ ਦੇ ਜ਼ਿਲ੍ਹਾ ਪ੍ਰਧਾਨ ਗੁਲਸ਼ਨ ਮਸੰਦਪੁਰ ਵੱਲੋਂ ਆਪਣੀ ਟੀਮ ਨੂੰ ਨਾਲ ਲੈ ਕੇ ਡੀਐਸਪੀ ਫਲੋਰ ਅਤੇ ਥਾਣਾ ਫਲੋਰ ਵਿਖੇ ਇੱਕ ਦਰਖਾਸਤ ਤੇ ਕਾਰਵਾਈ ਕਰਾਉਂਦੇ ਹੋਏ ਮੁਕੱਦਮਾ ਦਰਜ ਕਰਾਇਆ ਗਿਆ ਗੁਲਸ਼ਨ ਮਸੰਦਪੁਰ ਦੇ ਬਿਆਨਾਂ ਤੇ تنਵੀਰ ਸਿੰਘ ਤੰਨਾ ਪੁੱਤਰ ਗੁਰਵਿੰਦਰ ਸਿੰਘ ਸੰਧੂ ਵਾਸੀ ਭੈਣੀ ਥਾਣਾ ਫਲੋਰ ਦੇ ਖਿਲਾਫ ਮੁਕੱਦਮਾ ਐਸਸੀ ਅਤੇ ਐਸਸੀ ਐਕਟ ਹਤਿਆਚਾਰ ਰੋਕੂ ਐਕਟ ਤਹਿਤ ਥਾਣਾ ਫਿਰੋਰ ਵਿਖੇ ਦਰਜ ਕੀਤਾ ਗਿਆ ਇਸ ਸਮੇਂ ਸੂਬਾ ਜਰਨਲ ਸਕੱਤਰ ਪਹਿਲਵਾਨ ਹਰਮੇਸ਼ ਬਿਰਕ ਜ਼ਿਲਾ ਜਰਨਲ ਸਕੱਤਰ ਅਮਰਤਪਾਲ ਮੱਲ ਤੇਂਗ ਵਿਸ਼ਾਲ ਤੇਂਗ ਆਜ਼ਾਦ ਕੁਮਾਰ ਵਿਪਨ ਬੰਗੜ ਵਿੱਕੀ ਜਗਤਪੁਰਾ ਗੁਰਦੀਪ ਬੜਾਪਿੰਡ ਸ਼ੌਕੀ ਬੜਾਪਿੰਡ ਬਲਵੀਰ ਹਰੀਪੁਰ ਖਾਲਸਾ ਅਸ਼ੋਕ ਪਿੰਟਰ ਸਰਬਜੀ ਸਾਭੀ ਤੋਂ ਇਹ ਲਾਵਾ ਫਲੋਰ ਇਲਾਕੇ ਦੇ ਦਲਿਤ ਸਮਾਜ ਦੇ ਪ੍ਰਬੰਧ ਤੇ ਸੱਜਣ ਅਤੇ ਪੰਜ ਹਾਜ਼ਰ ਸਨ ਫਲੋਰ ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਅਮਰਜੀਤ ਸਿੰਘ ਮੋਨੋ ਦੀ ਖਾਸ ਰਿਪੋਰਟ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ ਕਰਨਵੀਰ ਸੰਧੂ son of ਗੁਰਵਿੰਦਰ ਸੰਧੂ ਪਿੰਡ ਪੈਣੀ ਤੋਂ ਹਨਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ ਉਹਦੇ ਵਿੱਚ ਬਹੁਤ ਹੀ ਐਸਸੀ ਸਮਾਜ ਲਈ ਅਛੂਚ ਜਾਤੀਆਂ ਲਈ ਕੋ ਗੱਦੀ ਸ਼ਰਾਬਲੀ ਬੋਲੀ ਗਈ ਆ ਜਿਹਦੇ ਵਿੱਚ ਮਾਮਾ ਭੈਣਾ ਮਤਾਵਾਂ ਦੀਆਂ ਗੱਦੀਆਂ ਗਾਲੀਆਂ ਗਾਲੀਗਲੋਚ ਕੀਤਾ ਗਿਆ ਆ ਜਿਹੜੇ ਉਹ ਸ਼ਰਾਬ ਦੀ ਲੋਰ ਦੇ ਵਿੱਚ ਨਹੀਂ ਲੋਰ ਦੇ ਵਿੱਚ ਜਿਹੜੀਆਂ ਗੜਾ ਗੱਡੀਆਂ ਗਈਆਂ ਔਰ ਉਹਦੇ ਵਿੱਚ ਪੂਰਾ ਜਿਹੜਾ ਐਸਸੀ ਸਮਾਜ ਆ ਚਮਾਰ ਚਮਾਰ ਕੌਮ ਆ ਚਮਾਰ ਜਾਤਿਆ ਉਹ ਜਿਹੜੇ ਆ ਉਹਨਾਂ ਨੂੰ ਫੇਸ ਪਹੁੰਚੀ ਆ ਸੋ ਅੱਜ ਅਸੀਂ ਕੱਲ ਜਿਹੜਾ ਐਸਐਚਓ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਡਿਪਟੀ ਸਾਹਿਬ ਨੂੰ ਵੀ ਅਸੀਂ ਮੰਗ ਪੱਤਰ ਦਿੱਤਾ ਸੀ ਅੱਜ ਜਿਹੜੀ ਉੱਤੇ ਬਣਦੀ ਕਾਨੂੰਨੀ ਕਾਰਵਾਈ ਆ ਉਹ ਪ੍ਰਸ਼ਾਸਨ ਦੁਆਰਾ ਕੀਤੀ ਗਈ ਆ ਅਸੀਂ ਪ੍ਰਸ਼ਾਸਨ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿਹੜਾ ਇੰਦਾ ਦੇ ਸ਼ਰਾਰਤੀ ਅੰਸਰਾਂ ਨੂੰ ਨੱਥ ਪਾਉਣ ਲਈ ਸਾਡਾ ਸਾਥ ਦੇ ਰਹੀ ਆ ਔਰ ਆਪਣੀ ਇਮਾਨਦਾਰੀ ਦੇ ਨਾਲ ਜਿਹੜੀ ਡਿਊਟੀ ਨਿਭਾ ਰਹੀ ਆ ਠੀਕ ਆ ਸਰ ਪਤਾ ਲੱਗਾ ਸੀ ਵੀ ਇਸ ਨੌਜਵਾਨ ਨੂੰ ਕੁਝ ਅ ਐਸੀ ਸਮਾਜ ਦੇ ਲੋਕਾਂ ਨੇ ਮਾਫੀਨਾਮਾ ਵੀ ਮਾਫੀ ਵੀ ਦਿੱਤੀ ਸੀ ਉਹ ਸਾਰਾ ਸਾਰਾ ਕੀ ਮਾਫੀ ਸਾਰਾ ਦੇਖੋ ਜਿਹੜੀ ਮਾਫੀਨਾਮਾ ਦਿੱਤੀ ਸੀ ਉਹ ਇੱਕ ਵੀਡੀਓ ਮੰਨ ਲਓ ਬਣਾਈ ਸੀ ਇੱਕ ਬੰਦ ਕਮਰੇ ਦੇ ਵਿੱਚ ਜਿਹੜੀ ਬਾਅਦ ਚ ਬਾਹਰ ਹੋਈ ਸੀ ਉਹਦੇ ਵਿੱਚ ਕੋਸ਼ਿਕ ਬੰਦਿਆਂ ਨੇ ਉਹਨੂੰ ਮਾਫੀਨਾਮਾ ਦਿੱਤਾ ਸੀ ਜਿਹੜਾ ਮਾਫੀਨਾਮਾ ਬੋਲ ਵੀ ਰਿਹਾ ਸੀ ਪਰਚੀ ਕੋ ਦੇਖ ਕੇ ਉਹ ਵੀ ਪ੍ਰੋਪਰ ਨਹੀਂ ਬੋਲ ਰਿਹਾ ਸੀ ਜਿਹੜਾ ਮਾਫੀਨਾਮਾ ਹੁੰਦਾ ਆ ਉਹ ਦਿਲੋਂ ਬੋਲਿਆ ਜਾਂਦਾ ਆ ਉਹ ਇੱਕ ਦੇਖ ਕੇ ਬੋਲ ਰਿਹਾ ਸੀ ਉਹਦੇ ਵਿੱਚ ਵੀ ਉਹ ਸਾਡੇ ਸਾਥੀ ਦਾ ਬਾਸ ਤੇ ਔਰ ਪੂਰੇ ਸਮਾਜ ਨੂੰ ਠੇਸ ਪਹੁੰਚੀ ਆ ਜੀ ਸਰ ਜਿਹੜੇ ਉਸ ਟਾਈਮ ਜਿਹੜੇ ਉੱਥੇ ਮਾਫੀਨਾਮੇ ਦੇ ਵਿੱਚ ਜਿਹੜੇ ਬੰਦੇ ਬੈਠੇ ਸੀਗੇ ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਬੰਦਾ ਸਾਡੇ ਜਿਹੜੇ ਗੁਰੂ ਮਹਾਰਾਜ ਹੈਗੇ ਉਹਨਾਂ ਦਾ ਨਾਮ ਵੀ ਕਾਫੀ ਹੋਰ ਸਾਭ ਨਾਲ ਲੈ ਰਿਹਾ ਹੈਗਾ ਦੇਖੋ ਮੈਨੂੰ ਨਹੀਂ ਪਤਾ ਉੱਥੇ ਉਸ ਟਾਈਮ ਕੌਣ ਬੈਠਾ ਸੀ ਕੌਣ ਨਹੀਂ ਬੈਠਾ ਸੀ ਹੋ ਸਕਦਾ ਸ਼ਾਇਦ ਸਾਡਾ ਬੰਦਾ ਹੋਵੇ ਸ਼ਾਇਦ ਨਾ ਹੋਵੇ ਇਹਦੇ ਬਾਰੇ ਮੈਨੂੰ ਮਤਲਬ ਜਾਣਕਾਰੀ ਨਹੀਂ ਹੈਗੀ ਠੀਕ ਹੈ ਜੇ ਤਾਂ ਅੱਜ ਇੱਥੇ ਤੁਸੀਂ ਕਾਰਵਾਈ ਕਰਵਾਈ ਹੈਗੀ ਕਿਸੇ ਹੋਰ ਸੰਸਥਾਵਾਂ ਦਾ ਵੀ ਹੈਗਾ ਕਿ ਇਹਨੇ ਇੱਥੇ ਕਾਰਵਾਈ ਕਰਾਉਣੀ ਹੋਵੇ ਅੱਜ ਦਾ ਜਿਹੜਾ ਮਤਲਬ ਅੱਜ ਦੀ ਕਾਰਵਾਈ ਹੋਈ ਆ ਇਹ ਅੰਬੇਡਕਰ ਸੈਨਾ ਆਫ ਇੰਡੀਆ ਦੇ ਮਾਧਿਅਮ ਤੋਂ ਹੋਈ ਆ ਖੋਰ ਮਰਦ ਇਹਦੇ ਵਿੱਚ ਬਹੁਤ ਜਨ ਸਮਸਾਰਾ ਇਕੱਠਾ ਆ ਇੱਕ ਚੀਜ਼ ਹੋ ਰਿਹਾ ਸਰ ਇੱਕ ਵੀਡੀਓ ਨਾਲ ਹੀ ਹੋਰ ਵਾਇਰਲ ਹੋ ਗਈ ਹੈ ਹੜ ਦੇ ਵਿੱਚ ਹੈ ਜਿਹੜੇ ਸਰਪੇ ਪਾਏ ਗਏ ਆ ਜੀ ਤੇ ਮੈਂ ਤਕਵਾਇਰ ਦੀ ਕੋਟ ਰੱਖੀ ਗਈ ਇੱਕ ਬੰਦਾ ਗਲਤੀ ਕਰ ਰਿਹਾ ਤੁਹਾਡੇ ਸਮਾਜ ਦੇ ਪ੍ਰਤੀ ਗੰਦੀ ਛਦਾਬਲੀ ਬੱਦੀ ਛਦਾਬਲੀ ਬੋਲ ਰਿਹਾ ਜਿਹੜੀ ਨਹੀਂ ਸੁਣਨ ਜੋਗਿਆ ਤੁਸੀਂ ਉਹਦੇ ਗੱਲ 'ਚ ਸਰੂਪੇ ਪਾ ਰਹੇ ਆ ਇੱਦਾਂ ਦੇ ਜਿਹੜੇ ਲੋਕ ਸਰੂਪੇ ਪਾਉਣ ਵਾਲੇ ਆ ਉਹ ਗਦਾਰ ਲੋਗ ਆ ਜੀ ਉਹਨਾਂ ਦਾ ਜਮੀਰ ਜਿਹੜਾ ਮਰਿਆ ਹੋਇਆ ਆ ਅੱਜ ਇੱਥੇ ਜਿੰਨੇ ਲੋਕ ਇਕੱਠੇ ਆ ਸਮਾਜਿਕ ਉਪਕਰਣ ਅੱਜ ਇੱਥੇ ਜਿੰਨੇ ਲੋਕ ਇਕੱਠੇ ਆ ਉਹ ਜਾਗਦਿਆਂ ਜਮੀਰਾਂ ਵਾਲੇ ਇਕੱਠੇ ਆ ਜਿਹੜੇ ਇੰਦਾ ਦੇ ਸਰੂਪਾ ਪਾਉਂਦੇ ਆ ਉਹ ਸਮਾਜ ਨੇ ਇੱਕ ਧੋਖਾ ਦਿੰਦੇ ਆ ਸਰ ਸਰ ਹੋਰ ਜਿਹੜੇ ਇਦਾਂ ਦੇ ਸ਼ਰਾਰਤੀ ਆਸ ਰਹਿਗਾ ਉਹਨਾਂ ਨੂੰ ਕੀ ਤੁਸੀਂ ਵਾਰ ਨਾ ਦੇਣਾ ਚਾਹੁੰਦੇ ਆ ਅੱਜ ਦਾ ਜਿਹੜ ਇਤੋਂ ਉਹਨਾਂ ਨੂੰ ਇੱਕ ਨਸੀਹਤ ਮਿਲ ਚੁੱਕੀ ਆ ਵੀ ਜੇ ਅਸੀਂ ਗਲਤ ਕੰਮ ਕਰਾਂਗੇ ਤਾਂ ਸਾਤੇ ਇਦਾਂ ਦੀ ਕਾਰਵਾਈ ਹੋਊਗੀ ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਆ ਵੀ ਇਦਾਂ ਦੇ ਜਿਹੜੇ ਸ਼ਰਾਰਤੀ ਆਂਸਰ ਆ ਉਹਨਾਂ ਤੇ ਨੱਟ ਪਾਈ ਜਾਵੇ ਨਹੀਂ ਤਾਂ ਦੰਗੇ-ਪਸਾਦ ਜਿਹੜੇ ਹੋਣਗੇ ਜਿਹਦੇ ਨਾਲ ਮੰਨ ਲਓ ਦੇਸ਼ ਦਾ ਮਾਹੌਲ ਆ ਉਹ ਖਰਾਬ ਹੋ ਸਕਦਾ ਆ ਜੋ ਬੋਲੇ 100 ਰੁਪਏ ਪਿਛਲੇ ਦਿਨੀ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹਰ ਹੋ ਰਹੀ ਸੀ ਜਿਸ ਵਿੱਚ ਤਰਨਪ੍ਰੀਤ ਔਰ ਸਨ ਆਫ ਸ੍ਰੀ ਗੁਰਵਿੰਦਰ ਸਿੰਘ ਸੰਧੂ ਜੋ ਕਿ ਦੀ ਸ਼ਨਾਖਸ਼ ਪਿੰਡ ਪੈਣੀ ਤੋਂ ਹੋਈ ਸੀਗੀ ਔਰ ਬੜੀ ਗੰਦੀ ਸ਼ਬਦਾਵਲੀ ਜਿਹੜੀ ਉਹ ਸਾਡੇ ਸਮਾਜ ਨੂੰ ਜਿਹੜਾ ਬੜੇ ਗਲਤ ਤਰੀਕੇ ਨਾਲ ਬੋਲ ਰਿਹਾ ਸੀ ਮਾਵਾ ਪੈਣਾ ਦੀਆਂ ਗੰਦੀਆਂ ਨਿਤੀਆਂ ਜਿਹੜੇ ਗਾਲਾਂ ਕੱਢ ਰਿਹਾ ਸੀ ਜਿਸ ਵੰਦੀ ਅੱਜ ਅਸੀਂ ਕੱਲ ਵੀ ਮਾਨਯੋਗ ਐਸਐਚਓ ਸਾਹਿਬ ਨੂੰ ਆਪਣਾ ਜਿਹੜਾ ਮੰਗ ਪੱਤਰ ਦਿੱਤਾ ਸੀ ਔਰ ਮਾਨਯੋਗ ਡੀਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਸੀ ਵੀ ਜਿਹੜੀ ਇਸ ਬੰਦੇ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਸੀ ਜ਼ਰੂਰ ਕਰਾਂਗੇ ਔਰ ਅੱਜ ਕੱਲ ਤੋਂ ਦੇਖ ਤੋਂ ਬਾਅਦ ਅੱਜ ਫਿਰ ਦੁਬਾਰਾ ਅਸੀਂ ਆਪਣੇ ਐਸੀ ਸਮਾਜ ਦੇ ਸਾਰੇ ਜਥੇਬ ਅੱਜ ਇਹ ਠਾਣਾ ਫਲੋਰ ਵਿਖੇ ਆਈ ਸੀ ਔਰ ਇਸ ਮਾਨ ਜੋਗ ਐਸਚੋ ਸਾਹਿਬ ਨੇ ਬੜੀ ਇਮਾਨਦਾਰੀ ਨਾਲ ਆਪਣੀ ਜਿਹੜੀ ਕਾਨੂੰਨੀ ਦੂਰੀ ਲਵਾਈ ਔਰ ਉਸ ਵਿਅਕਤੀ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਆ ਹੋਰ ਸ਼ਰਾਰਤੀ ਅੰਸਰਾਂ ਨੂੰ ਕੀ ਬਾਰ ਰਹਿਗੇ ਤੁਹਾਡਾ ਉਹਦੇ ਵਿੱਚ ਜਿਹੜਾ ਸਾਧ ਹੋ ਜਿਹੜੇ ਇਦਾਂ ਦੇ ਜਿਹੜੇ ਭੜਕਾਊ ਗੰਦੀਆਂ ਨੀਤੀਆਂ ਦੇ ਨਾਲ ਜਿਹੜਾ ਇਦਾਂ ਦੇ ਬੋਲ ਬੋਲਦੇ ਆ ਸੋ ਉਹਨਾਂ ਨੂੰ ਇੱਕ ਸਾਡੀ ਚੇਤਾਵਨੀ ਆ ਕਿ ਜੇ ਇਦਾਂ ਦੇ ਜਿਹੜੇ ਲਫ਼ਜ਼ ਸਾਡੇ ਸਮਾਜ ਨੂੰ ਕਹੂਗਾ ਅੱਗੇ ਤੋਂ ਸਾਡੀ ਤਕਹੀ ਹੀ ਹੋਊਗੀ ਜਿਹੜਾ ਬੰਦਾ ਇਦਾਂ ਦੇ ਕਹੂਗਾ ਦੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਾਵਾਂਗੇ ਮੈਂ ਬਤੌਰ ਡਿਊਟੀ ਅਫਸਰ ਸੀਗਾ ਉਸ ਦਿਨ ਮੈਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਹੜਾ ਤਰਨਜੀਤ ਉਰਫ ਤੰਨੂ ਸੰਧੂ ਕੌਮ ਦਾ ਪੁੱਤਰ ਗੁਰਦਿਆਲ ਗੁਰਬਿੰਦਰ ਸਿੰਘ ਵਾਸੀ ਪਿੰਡ ਭੈਣੀ ਥਾਣਾ ਫਲੋਰ ਤੇ ਇਹਦੇ ਤੇ ਮੁਕਦਮਾ ਦਰਜ ਹੋ ਚੁੱਕਾ ਆ ਤੇ ਤਫਤੀਸ਼ ਜਾਰੀ ਹੈ ਕਾਫੀ ਜਿਹੜੀ ਭਾਈਚਾਰੇ ਨੂੰ ਇਹਨੇ ਕਾਫੀ ਜਿਹੜਾ ਗਾਲੀ ਗਲੋਚ ਕੀਤਾ ਹੈ ਉਹ ਵੀਡੀਓ ਦੇ ਵਿੱਚ ਆਇਆ ਹੈ ਇਹ ਤੇ ਸੂਟੇ ਚ ਉਹਦਾ ਐਸਪੀ ਚੜਦਾ ਜਿਹੜਾ ਪਰਚਾ ਦਰਜ ਹੋ ਚੁੱਕਾ ਹੈ। ਐਸੀ ਪਰਚਾ ਹਾਂਜੀ ਉਹ ਜੋ ਜੋ ਹੋ ਗਿਆ ਪਰਚਾ ਤੇ ਬਾਕੀ ਤਫਤੀਸ਼ ਅੱਗੇ ਜਾਰੀ ਹੈ। ਓਕੇ ਕਾਨੂੰਨ ਅਦਾਲਤ ਪੇਸ਼ ਕਰਾਂਗੇ ਰਿਮਾਂਡ ਲਵਾਂਗੇ ਬਾਕੀ ਪੁੱਛ ਕੇ ਜਿਹੜੇ ਦੇ ਨਾਲ ਦੇ ਸਾਥੀ ਆ ਤੇ ਉਹ ਵੀ ਅਸੀਂ ਫੜਾਂਗੇ ਉਹਨਾਂ ਨੂੰ ਵੀ। ਸਰ ਕੀ ਨਾਮ ਆ ਤੁਹਾਡਾ? ਗਰਮਿੰਦਰ ਸਿੰਘ ਜੀ। ਕਿਹੜਾ ਪਿੰਡ ਆਪਣਾ? ਪੈਣੀ। ਇੱਕ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ। ਹਾਂਜੀ। ਠੀਕ ਆ ਨਾ? ਹਾਂਜੀ। ਮੈਨੂੰ ਲੱਗਦਾ ਵੀ ਉਹ ਤੁਹਾਡਾ ਲੜਕਾ ਹੈਗਾ ਨਾ ਹਾਂਜੀ ਹਾਂਜੀ ਤੇ ਕੀ ਸਾਰਾ ਮਾਮਲਾ ਹੈਗਾ ਉਹਨੇ ਐਸਸੀ ਸਮਾਜ ਨੂੰ ਕਿਉਂ ਅੱਡੀ ਭੱਦੀ ਸ਼ਬਦਾਵਲੀ ਬੋਲੀ ਹੈਗੀ ਆ ਉਹਨੇ ਸਰ ਜੀ ਉਦਾਂ ਖਾਂਦਾ ਪੀਂਦਾ ਨਹੀਂ ਇੱਕ ਦਿਨ ਆਇਆ ਆਪਣੇ ਬਰਥਡੇ ਪਾਰਟੀ ਤੇ ਆਇਆ ਸੀਗਾ ਨਨਕੀ ਜੀ ਉਥੋਂ ਪੈਗ ਲਾ ਕੇ ਚੱਲ ਗਿਆ ਜੀ ਜਾ ਕੇ ਸਾਨੂੰ ਤਾਂ ਪਤਾ ਨਹੀਂ ਲੱਗਾ ਉਹ ਜਾ ਕੇ ਐਸੇ ਭਾਈਚਾਰੇ ਨੂੰ ਉਹਨੇ ਗਾਲਾ-ਗੂਲਾ ਕੱਢ ਦਿੱਤੀ ਹੈ ਜੀ ਹਾਂਜੀ ਉਹਨੇ ਬਹੁਤ ਮਾਰੀ ਕੀਤੀ ਆ ਜੀ ਜੀ ਹਾਂਜੀ ਕੀ ਕਹਾਂ ਗੱਲ ਹੁਣ ਤੁਸੀਂ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ ਮੈਂ ਸਾਰੇ ਐਸਸੀ ਸਮਾਜ ਭਾਈਚਾਰੇ ਨੂੰ ਮੋਰੇ ਹੱਥ ਜੋੜ ਕੇ ਅਸੀਂ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਕੇ ਆਏ ਆ ਜੀ ਸਾਨੂੰ ਉਹਨੇ ਗਲਤੀ ਕੀਤੀ ਹੈ ਜਿਹਨੂੰ ਮਾਫ ਕੀਤਾ ਜਾਵੇ ਅੱਗੇ ਤੋਂ ਜੋ ਕਰੂਗਾ ਜ਼ਿੰਮੇਵਾਰ ਅਸੀਂ ਹੋਵਾਂਗੇ ਜੀ